ਪਟਿਆਲਾ ਤੋਂ ਵੱਡੀ ਖਬਰ ਆ ਰਹੀ ਹੈ ਕਿ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਪਟਿਆਲਾ ਦੇ ਸ਼ੇਰਮਾਜਰਾ ਪਿੰਡ ਵਿੱਚ ਨਸ਼ਾ ਤਸਕਰਾਂ ਵੱਲੋਂ ਬਣਾਈ ਗਈ ਬਿਲਡਿੰਗ ਨੂੰ ਲੈ ਕੇ ਅੱਜ ਪਟਿਆਲਾ ਦੇ SSP ਵਰੁਣ ਸ਼ਰਮਾ ਅ, ਦੀ ਅਗਵਾਈ ਹੇਠ ਪੁਲਿਸ ਪ੍ਰਸ਼ਾਸਨ ਵੱਲੋਂ ਪੀਲੇ ਪੰਜੇ ਨਾਲ ਵੱਡੀ ਕਾਰਵਾਈ ਕੀਤੀ ਗਈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਅੱਜ ਇੱਕ ਵਾਰੀ ਫਿਰ ਪੀਲਾ ਪੰਜਾ ਚੱਲਦਾ ਦਿਖਾਈ ਦਿਆ। ਯੁੱਧ ਨਸ਼ੇ ਦੇ ਵਿਰੁੱਧ ਚਲਦੇ ਮੁਹਿੰਮ ਦੇ ਤਹਿਤ ਅੱਜ ਪਟਿਆਲਾ SSP ਵਰੁਣ ਸ਼ਰਮਾ ਦੇ ਅਗਵਾਈ ਹੇਠ ਪਟਿਆਲਾ ਪੁਲਿਸ ਵੱਲੋਂ ਪੀਲੇ ਪੰਜੇ ਦੇ ਨਾਲ ਵੱਡੀ ਕਾਰਵਾਈ ਕੀਤੀ ਗਈ।
ਸਰ, ਤੁਹਾਡਾ ਕੀ ਨਾਮ ਹੈ, ਕੀ ਡੈਜ਼ਿਗਨੇਸ਼ਨ ਹੈ?
ਸਰ, ਮੈਂ ਇੱਥੇ ਪੰਚਾਇਤ ਸੈਕਟਰੀ ਹਾਂ ਜੀ, ਨਾਮ ਮੇਰਾ ਦਸ਼ਮੇਸ਼ ਹੈ। ਤੇ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਸੀਗਾ ਵੀ ਇਹ ਬੰਦਾ ਰਜਿੰਦਰ ਸਿੰਘ ਉਰਫ ਰਾਠਾ, ਇਹ ਸ਼ਾਮਲਾਟ ਜ਼ਮੀਨ ਤੇ ਇਹਦਾ ਘਰ ਬਣਾਇਆ ਹੋਇਆ। ਇਹਨੇ ਜਿਹੜਾ ਘਰ ਬਣਾਇਆ ਨਸ਼ੇ ਦੀ ਕਾਲੋ ਕਾਲੀ ਕਮਾਈ ਨਾਲ ਬਣਾਇਆ ਹੋਇਆ ਤੇ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਚਲਾਈ ਗਈ ਹੈ ਜੀ, ਉਹਦੇ ਤਹਿਤ ਅੱਜ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਯਾਨੀ ਕਿ ਜਿਹੜੀ ਪੰਚਾਇਤ ਹੈ, ਉਹਦੇ ਵੱਲੋਂ ਬਕਾਇਦਾ ਮਤਾ ਪਾਇਆ ਗਿਆ ਸੀ ਕਿ ਵੀ ਨਸ਼ੇ ਦੇ ਜਿਹੜੇ ਤਸਕਰ ਨੇ, ਉਹਦੇ ਖਿਲਾਫ ਇਸ ਤਰ੍ਹਾਂ ਹੋਣੀ ਚਾਹੀਦੀ ਹੈ ਕਾਰਵਾਈ।
ਜੀ ਸਰ, ਜੀ ਸਰ।
ਇਹ ਵਿੱਚ ਤੁਹਾਡੀ ਨਿਸ਼ਾਨਦੇਹੀ ਤੇ ਹੋਇਆ ਜੀ ਸਰ?
ਨਹੀਂ ਸਰ, ਨਿਸ਼ਾਨਦੇਹੀ ਤਾਂ ਮਾਲ ਮਹਿਕਮੇ ਦੀ ਹੁੰਦੀ ਹੈ ਜੀ, ਪਰ ਇਹ ਨਜਾਇਜ਼ ਕਬਜ਼ੇ ਹੈ ਜੀ।
ਠੀਕ ਹੈ। ਤੁਸੀਂ ਮਤਾ ਮਤਾ ਪਿਆ ਜੀ ਕੋਈ ਪੰਚਾਇਤ ਵੱਲੋਂ?
ਹਾਂ ਜੀ, ਗ੍ਰਾਮ ਪੰਚਾਇਤ ਦਾ ਹੀ ਉਹ ਹੈ ਜੀ।
ਠੀਕ ਹੈ ਬਾਈ।
ਮੈਂ ਤਾਂ ਮਤਲਬ ਗ੍ਰਾਮ ਪੰਚਾਇਤ ਨੂੰ ਇਹ ਸੀਗਾ ਵੀ ਹਾਂ, ਨਜਾਇਜ਼ ਕਬਜ਼ਾ ਬੰਦਾ ਇਹ, ਮਤਾ ਲਿਖ ਕੇ ਵੀਡੀਓ ਸਾਹਿਬ ਨੂੰ ਅਪੀਲ ਕੀਤੀ ਗਈ।
ਇਹ ਨਸ਼ਾ ਤਸਕਰ ਹੈ ਜੀ?
ਹਾਂਜੀ ਹਾਂਜੀ, ਨਸ਼ੇ ਦਾ ਤਸਕਰ ਹੈ, ਜਿਸ ਤੇ ਕਈ ਪਹਿਲਾਂ ਵੀ ਕੇਸ ਚੱਲ ਰਹੇ ਨੇ।
ਇਹ ਨਸ਼ੇ ਦਾ ਤਸਕਰ ਹੈ। ਠੀਕ।
ਪ੍ਰਸ਼ਾਸਨ ਤੋਂ ਜੋ ਵੀ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਮੁੱਦਾ ਚੁੱਕਿਆ ਹੋਇਆ, ਇੱਥੇ ਜੋ ਪਹਿਲਾਂ ਕਾਫੀ ਨਸ਼ੇ ਦਾ ਬਹੁਤ ਹੀ ਜ਼ਿਆਦਾ ਪ੍ਰਭਾਵ ਸੀਗਾ, ਪ੍ਰਸ਼ਾਸਨ ਦੇ ਜਾਂ ਸਰਕਾਰ ਦੇ ਇਹ ਪ- ਉਪਰਾਲੇ ਨਾਲ ਇੱਥੋਂ ਤਕਰੀਬਨ ਜੋ ਨਸ਼ਾ ਅਭਿਆਨ ਆ ਉਹ ਖਤਮ ਹੀ ਹੋ ਰਿਹਾ, ਜੋ ਬਹੁਤ ਹੀ ਜ਼ੋਰਾਂ ਤੇ ਪਹਿਲਾਂ ਚੱਲਦਾ ਸੀ।
ਜਿਹੜਾ ਤੁਹਾਡੇ ਉਰੇ ਮਕਾਨ ਪਿੰਡ 'ਚ ਮਕਾਨ ਢਾਇਆ ਗਿਆ, ਇਹ ਬੰਦਾ ਕਿੰਨਾ ਪੁਰਾਣਾ ਨਸ਼ਾ ਤਸਕਰ ਸੀਗਾ?
ਇਹ ਤਕਰੀਬਨ ਮੇਰੇ ਖਿਆਲ ਦੋ ਚਾਰ ਸਾਲਾਂ ਤੋਂ ਕਰਦਾ ਸੀ ਜੀ ਪਹਿਲਾਂ।
ਕਿਸ ਚੀਜ਼ ਦਾ ਨਸ਼ਾ ਵੇਚਦਾ ਸੀ ਜੀ?
ਇਹ ਤਾਂ ਹੁਣ ਅਸੀਂ ਨਹੀਂ ਚੈੱਕ ਕੀਤਾ ਵੀ ਕੀ ਚੀਜ਼ ਦਾ ਕਿੱਥੇ ਤੇ ਇਹਦੇ ਪ੍ਰਸ਼ਾਸਨ ਦਾ ਪਤਾ ਹੀ ਹੈ।
ਉਵੇਂ ਤੁਹਾਡੇ ਅ, ਲੱਗ ਰਿਹਾ ਕਿ ਪ੍ਰਸ਼ਾਸਨ ਨੇ ਵਧੀਆ ਕੰਮ ਕੀਤਾ ਜਿਹੜਾ ਘਰ ਵੀ ਢਾਹ?
ਬਹੁਤ ਬਹੁਤ ਵਧੀਆ ਕੰਮ ਕੀਤਾ।
ਪਹਿਲਾਂ ਵੀ ਪਿੰਡ 'ਚ ਕਾਫੀ ਮੁੰਡਿਆਂ ਦੇ ਦੁਆਰਾ ਵੀ ਅ, ਚਲਾਈਆਂ ਗਈਆਂ ਸੀ। ਕਿਵੇਂ ਲੱਗਦਾ ਹੈਗਾ ਕਿ ਹੁਣ ਪ੍ਰਸ਼ਾਸਨ ਨੇ ਵੀ ਅੱਗੇ ਆਇਆ ਹੈਗਾ, ਕਿੰਨਾ ਕੁ ਇਹਦਾ ਪਿੰਡ ਦੇ ਵਿੱਚ ਅ,
ਹਾਂਜੀ ਹਾਂ ਜੀ ਹਾਂ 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 ਜੀ, ਪ੍ਰਸ਼ਾਸਨ ਦੇ ਜੇ ਪ੍ਰਸ਼ਾਸਨ ਬੰਦ ਕਰਾਏਗਾ ਤਾਂ ਹੀ ਬੰਦ ਹੋਏਗਾ। ਪਿੰਡ ਦੀ ਪਿੰਡ ਸਹਿਯੋਗ ਦੇ ਰਿਹਾ, ਬਹੁਤ ਦੇ ਰਿਹਾ।
ਹੂੰ ਹੂੰ
ਐ- ਐਸਾ ਕੁਝ ਨਹੀਂ ਹੈ ਵੀ ਕੋਈ ਪਿੰਡ ਦਾ ਸਿਆਣੇ ਤੋਂ ਸਿਆਣਾ, ਨਿਆਣੇ ਤੋਂ ਨਿਆਣਾ ਸਾਰਾ ਸਹਿਯੋਗ ਦੇ ਰਿਹਾ।
ਹੁਣ ਨਸ਼ਾ ਕਿਵੇਂ ਹੈ ਜੀ ਸ਼ੇਰ ਮਾਜਰੇ ਦੇ ਵਿੱਚ? ਕਾਫੀ ਬਦਨਾਮ ਰਿਹਾ ਹੈਗਾ ਪਹਿਲਾਂ ਵੀ ਵੀ ਅ, ਨਸ਼ਾ ਕਾਫੀ ਹੈਗਾ, ਮੁੰਡਿਆਂ ਨੇ ਬੀੜਾ ਚੁੱਕਿਆ ਸੀਗਾ, ਹੁਣ ਕਿਵੇਂ ਦਾ ਹੈਗਾ ਪਿੰਡ
ਸ਼ੇਰ ਮਾਜਰੇ ਤੇ ਅੱਜ ਹਾਂ, ਅੱਜ ਮੈਕਸੀਮਮ ਇਹ ਮੰਨ ਕੇ ਚੱਲੋ ਵੀ ਜ਼ੀਰੋ ਪਰਸੈਂਟ ਹੈ।
ਨਸ਼ਾ?
ਸਰ, ਜੇ ਪੁਲਿਸ ਅੱਗੇ ਇਹੋ ਜਿਹੀ ਕਾਰਵਾਈ ਕਰਦੀ ਹੈ, ਸਹਿਯੋਗ ਰਹੂਗਾ?
ਬਿਲਕੁਲ ਰਹੂਗਾ ਜੀ।
ਸੂਚਨਾਵਾਂ ਵੀ ਦਿੱਤੀਆਂ ਜਾਣਗੀਆਂ ਜਿਸ ਤਰ੍ਹਾਂ ਪਹਿਲਾਂ ਪਿੰਡ ਦੇ ਵਿੱਚ ਗੱਲ ਆਉਂਦੀ?
ਬਿਲਕੁਲ ਦਿੱਤੀ ਬਿਲ- ਬਿਲਕੁਲ ਦਿੱਤੀਆਂ ਜਾਂਦੀਆਂ ਨੇ।
ਸਰ, ਕਿਸ ਤਰ੍ਹਾਂ ਦੀ ਅੱਜ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ? ਕੌਣ ਬੰਦਾ ਸੀ ਤੇ ਕਿੰਨੇ ਕਿਸ ਮਾਮਲੇ ਦਰਜ?
ਦੇਖੋ, ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਬਹੁਤ ਜੰਗੀ ਪੱਧਰ ਤੇ ਚੱਲ ਰਿਹਾ, ਇਹਦੇ 'ਚ ਪਟਿਆਲੇ ਜ਼ਿਲ੍ਹੇ 'ਚ ਵੀ ਬੜੀ ਸਰਗਰਮੀ ਨਾਲ ਨਸ਼ੇ ਤਸਕਰਾਂ ਖਿਲਾਫ ਕਾਰਵਾਈ ਹੁੰਦੀ ਹੈ।
ਜਿੱਥੇ ਅਸੀਂ ਨਸ਼ਾ ਤਸਕਰਾਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਕੇ ਸਪਲਾਈ ਚੇਨ ਤੋੜ ਰਹੇ ਹਾਂ, ਉਸ ਤੋਂ ਇਲਾਵਾ ਜਿਹੜਾ ਵੀ ਕਿਸੇ ਨਸ਼ਾ ਤਸਕਰ ਨੇ ਨਸ਼ਿਆਂ ਦੇ ਗੋਰਖ ਧੰਦੇ ਨਾਲ ਜਿਹੜੀ ਕਾਲੀ ਕਮਾਈ ਕੀਤੀ ਆ ਤੇ ਕੋਈ ਵੀ ਨਜਾਇਜ਼ ਉਸਾਰੀ ਕੀਤੀ ਆ, ਉਸ ਪੁਲਿਸ ਮਹਿਕਮਾ ਜਿਹੜਾ ਸੰਬੰਧਿਤ ਏਜੰਸੀ ਨਾਲ ਮਿਲ ਕੇ ਉਹਨੂੰ ਡੈਮੋਲੀਸ਼ਨ ਡਰਾਈਵ ਅਸੀਂ ਕਰ ਰਹੇ ਹਾਂ। ਅੱਜ ਪਿੰਡ ਸ਼ੇਰ ਮਾਜਰੇ 'ਚ ਰਜਿੰਦਰ ਸਿੰਘ ਉਰਫ ਰੀਠਾ, ਇਹ ਰੀਠਾ ਨਾਮ ਦਾ ਇੱਕ ਬੜਾ ਬਦਨਾਮ ਨਸ਼ਾ ਸਮਗਲਰ ਆ। ਜਿਵੇਂ ਕਿ ਆਪਾਂ ਬੈਕਗ੍ਰਾਉਂਡ 'ਚ ਦੇਖ ਸਕਦੇ ਹਾਂ ਕਿ ਇਹਦੇ ਰਿਹਾਇਸ਼ੀ ਮਕਾਨ ਨੂੰ ਜੇਸੀਬੀ ਰਾਹੀਂ ਡਿਮੋਲਿਸ਼ ਕੀਤਾ ਜਾ ਰਿਹਾ। ਇਸ ਸਮਗਲਰ ਤੇ ਛੇ ਤੋਂ ਜ਼ਿਆਦਾ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਇਹਦੇ ਡਿਮੋਲੀਸ਼ਨ ਨਾਲ ਪਿੰਡ ਵਾਸੀਆਂ 'ਚ ਇੱਕ ਬੜੀ ਖੁਸ਼ੀ ਦੀ ਲਹਿਰ ਆ ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਮਨ 'ਚ ਬੜੇ ਡਰ ਤੇ ਸਹਿਮ ਦਾ ਮਾਹੌਲ ਵੀ ਪੈਦਾ ਹੁੰਦਾ ਹੈ।
ਸਰ, ਪਟਿਆਲੇ 'ਚ ਕਿੰਨੇ ਟੋਟਲ ਇਹੋ ਜਿਹੇ ਮਕਾਨ ਨੇ ਜਿਹੜੇ ਡਿਮੋਲਿਸ਼ ਕੀਤੇ ਗਏ ਨੇ?
ਹੁਣ ਤੱਕ ਅਸੀਂ ਪੰਜ ਤੋਂ ਜ਼ਿਆਦਾ ਡਿਮੋਲੀਸ਼ਨਸ ਕਰ ਚੁੱਕੇ ਹਾਂ ਤੇ ਇਹ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਆਉਣ ਵਾਲੇ ਸਮੇਂ 'ਚ ਵੀ ਜੰਗੀ ਪੱਧਰ ਤੇ ਜਾਰੀ ਰਹੂਗੀ।
ਠੀਕ ਹੈ।